ਸਰਕਾਰ ਵੱਲੋਂ ਵੀ ਵੰਡੇ ਜਾ ਰਿਹਾ ਕਿ ਆਧਾਰ ਕਾਰਡ ਤੇ 15 ਬੂਟੇ ਤੁਸੀਂ ਜੰਗਲਾਤ ਵਿਭਾਗ ਤੋਂ ਲੈ ਸਕਦੇ ਹੋ ਤੇ ਲਾ ਸਕਦੇ ਹੋ। ਗੱਲ ਇੱਥੇ ਬੂਟੇ ਲਾਉਣ ਦੀ ਨਹੀਂ, ਗੱਲ ਪਾਲਣ ਦੀ ਹੈ। ਹੁਣ ਇੱਕ ਸੰਸਥਾ ਹੋਰ ਨੇ ਕੰਮ ਇੱਕ ਸ਼ੁਰੂ ਕੀਤਾ ਨਗਰ ਨਿਗਮ ਦੇ ਨਾਲ ਮਿਲ ਕੇ। ਇਹ ਵੀ ਜਾਣਕਾਰੀ ਸਾਨੂੰ ਸਰਦਾਰ ਜਸਦੇਵ ਸਿੰਘ ਸੇਖੋਂ ਨੇ ਦਿੱਤੀ। ਜਿਹੜਾ ਲਿੰਕ ਅਸੀਂ ਥੱਲੇ ਦੇ ਰਹੇ ਹਾਂ, ਤੁਸੀਂ ਇਸ ਲਿੰਕ ਨੂੰ ਟਾਈਪ ਕਰਕੇ ਇਹਦੇ ਵਿੱਚ ਆਪਣੇ ਘਰ ਦੀ ਜਾਣਕਾਰੀ ਭਰ ਸਕਦੇ ਹੋ। ਔਰ ਇਹਦੀ ਖਾਸੀਅਤ ਇਹ ਹੈ ਕਿ ਉਹ ਤੁਹਾਡੇ ਘਰ ਆ ਕੇ ਬੂਟਾ ਲਾ ਕੇ ਜਾਣਗੇ, ਕਿਉਂਕਿ ਘਰ ਵਿੱਚ ਤੁਸੀਂ ਬੂਟਾ ਪਾਲ ਵੀ ਸਕਦੇ ਹੋ, ਲਾ ਵੀ ਸਕਦੇ ਹੋ। ਔਰ ਇੱਕ ਹੋਰ ਗੱਲ ਇੱਥੇ ਮੈਂ ਕਰਦਾ ਜਾਵਾਂ ਕਿ ਲੁਧਿਆਣੇ ਦੀ ਆਬਾਦੀ ਦੀ ਜੇਕਰ ਗੱਲ ਕਰੀਏ ਤਾਂ ਘੱਟੋ ਘੱਟ 6 ਲੱਖ ਦੇ ਕਰੀਬ ਤਾਂ ਮਕਾਨ ਇੱਥੇ ਹੈਗੇ ਨੇ। 6 ਲੱਖ ਚੋਂ ਅਗਰ ਆਪਾਂ ਸੰਘਣੀ ਆਬਾਦੀ ਦੀ ਗੱਲ ਕਰ ਲਈਏ ਜਾਂ ਸ਼ਿਮਲਾਪੁਰੀ ਵਾਲੇ ਸਾਈਡ ਦੀ ਗੱਲ ਕਰ ਲਈਏ ਵੀ ਉੱਥੇ ਗਲੀਆਂ ਛੋਟੀਆਂ ਨੇ, 12 ਫੁੱਟੀਆਂ ਨੇ, 14 ਫੁੱਟੀਆਂ ਨੇ, 16 ਫੁੱਟੀਆਂ ਨੇ, ਵੱਡੀਆਂ ਗਲੀਆਂ ਨਹੀਂ ਹੈਗੀਆਂ 20 ਫੁੱਟ ਤੋਂ ਜ਼ਿਆਦਾ, ਤੇ ਉੱਥੇ ਦੇ ਦਰਖਤ ਨਹੀਂ ਆਪਣੇ ਘਰ ਦੇ ਬਾਹਰ ਲਾਏ ਜਾ ਸਕਦੇ। ਪਰ ਜਿਹੜਾ ਪੌਸ਼ ਇਲਾਕਾ ਇਹਦੇ ਵਿੱਚ ਆਪਣੇ ਰੇਲਵੇ, ਧੂਰੀ ਰੇਲਵੇ ਲਾਈਨ ਤੋਂ ਇੱਧਰ ਵਾਲੇ ਪਾਸੇ, ਮੈਂ ਸਰਾਭਾ ਨਗਰ ਦੀ ਗੱਲ ਕਰ ਲਵਾਂ, BRS ਨਗਰ ਦੀ ਗੱਲ ਕਰ ਲਵਾਂ, ਕਿਚਲੂ ਨਗਰ ਵਾਲੀ ਸਾਈਡ ਦੀ ਗੱਲ ਕਰ ਲਵਾਂ, ਇਹ ਬਹੁਤ ਸਾਰਾ ਇਲਾਕਾ ਇਹ ਹੈ ਜਿੱਥੇ ਘਰਾਂ ਦੇ ਬਾਹਰ 5-5 ਫੁੱਟ ਦਾ ਫੁੱਟਪਾਥ ਵੀ ਸਰਕਾਰ ਨੇ ਛੱਡਿਆ, 100-100 ਫੁੱਟ ਦੀ ਜਗ੍ਹਾ ਹੈ। ਇੱਥੇ ਮੈਂ ਵੇਖਦਾ ਕਈ ਵਾਰ ਹੈਰਾਨਗੀ ਵੀ ਹੁੰਦੀ ਹੈ ਕਿ ਸਵੇਰ ਨੂੰ ਗੱਡੀਆਂ ਤੇ ਘਰਾਂ ਦੇ ਬਾਹਰ ਖੜ੍ਹੀਆਂ ਕਰਕੇ ਧੋਤੀਆਂ ਜਾਂਦੀਆਂ ਨੇ, ਪਰ ਦਰਖਤ ਉੱਥੇ ਨਾ ਮਾਤਰ ਨੇ। ਇਹ ਆਪਣੇ ਕਿਉਂਕਿ ਵੱਡੇ ਬੰਗਲੇ ਨੇ, ਵੱਡੇ ਹੀ ਬੰਦੇ ਨੇ, ਔਰ ਮੇਰੇ ਖਿਆਲ ਦੇ ਵਿੱਚ ਇਹ ਜ਼ਿਆਦਾ ਨਹੀਂ ਤੇ ਦੋ ਦੋ ਦਰਖਤ ਵੀ ਲਾਉਣ। ਇਧਰਲੇ ਪਾਸੇ ਇਹ 2 ਕੁ ਲੱਖ ਘਰ ਤੇ ਅਜਿਹਾ ਹੈਗਾ ਜਿਨ੍ਹਾਂ ਦੇ ਮੂਹਰ ਦੀ ਰੋਡ ਵੱਡੇ ਲੰਘਦੇ ਆ, ਤੇ 4 ਲੱਖ ਦਰਖਤ ਇੱਕ ਮਹੀਨੇ 'ਚ ਲਾਇਆ ਜਾ ਸਕਦਾ। ਔਰ ਤੁਸੀਂ ਸਮਝ ਸਕਦੇ ਹੋ ਕਿ ਜੇ 4 ਲੱਖ ਦਰਖਤ ਲੱਗ ਜਾਵੇ ਤੇ ਸਾਡੇ ਸਾਹ ਕਿੰਨੇ ਸੌਖੇ ਹੋਣਗੇ। ਅਖੀਰ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ 6 ਦੇ 6 MLAs ਨੂੰ ਤੇ ਨਵੇਂ ਬਣੇ MP ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਸ ਪਾਸੇ ਵੱਲ, ਯਾਨੀ ਕਿ ਧਰਤੀ, ਪਾਣੀ, ਹਵਾ ਤੇ ਰੁੱਖ, ਇਹਨਾਂ ਦੇ ਵੱਲ ਸਾਨੂੰ ਵੱਧ ਤੋਂ ਵੱਧ ਧਿਆਨ ਦੇਣਾ ਪਏਗਾ। ਜੇ ਅਸੀਂ ਅਗਲਾ ਜੀਵਨ ਹੋਏਗਾ ਤੇ ਤਰੱਕੀ ਹੋਏਗੀ, ਜੇ ਜੀਵਨ ਹੀ ਨਾ ਰਿਹਾ ਤੇ ਫਿਰ ਤਰੱਕੀ ਵੀ ਨਹੀਂ ਹੋਣੀ। ਸੋ ਲੁਧਿਆਣੇ ਵਾਲਿਓ, ਆਪਾਂ ਮਿਲਦੇ ਰਹਾਂਗੇ, ਕਿਉਂਕਿ ਅਸੀਂ ਸਭ ਨੇ ਤੁਹਾਡੇ ਸਾਥ ਨਾਲ ਰਲ ਕੇ ਬਣਾਉਣਾ ਹੈ ਹਰਾ ਲੁਧਿਆਣਾ, ਖ਼ਰਾ ਲੁਧਿਆਣਾ। ਇਹ ਸਲੋਗਨ ਹੁਣ ਤੁਸੀਂ ਆਪਣੇ ਮਨ ਵਿੱਚ ਵਸਾ ਲਓ।